ਪਿਛਲੇ ਕਈ ਦਿਨਾਂ ਤੋਂ ਇਹ ਖੱਡੇ ਦੇ ਵਿੱਚ ਜਿਹੜਾ ਤੁਸੀਂ ਦੇਖ ਰਹੇ ਹੋ, ਬੱਸ ਸਟੈਂਡ ਤੋਂ ਜਦੋਂ ਬੱਸ ਬਾਹਰ ਨਿਕਲਦੀ ਹੈ, ਪਟਿਆਲਾ ਰੋਡ ਵਾਲੇ ਪਾਸੇ ਹੈ। ਇਹ ਜਿਹੜਾ ਖੱਡਾ ਸੀਗਾ ਬਹੁਤ ਖਤਰਨਾਕ ਬਣਿਆ ਹੋਇਆ ਸੀਗਾ ਕਿ ਵੀ ਜਿਹਨੇ ਸ਼ਮਸ਼ਾਨ ਘਾਟ ਦੇ ਵਿੱਚ ਮ੍ਰਿਤ ਵਿਅਕਤੀ ਜਦੋਂ ਸੰਸਕਾਰ ਲਈ ਲੈ ਕੇ ਜਾਂਦੇ ਸੀਗੇ ਤਾਂ ਉੱਪਰੋਂ ਦੀ ਹੋ ਕੇ ਜਾਣਾ ਪੈਂਦਾ ਸੀ। ਤੇ ਕਈ ਸਰਕਾਰੀ ਬੱਸਾਂ, ਪ੍ਰਾਈਵੇਟ ਬੱਸਾਂ, ਇਨੋਵਾ ਗੱਡੀਆਂ, ਮਰੂਤੀ ਗੱਡੀਆਂ ਤੇ ਕਈ ਗੱਡੀਆਂ ਇਹਦੇ ਵਿੱਚ ਗਿਰ ਚੁੱਕੀਆਂ ਸੀ। ਤੇ ਸਾਡੇ ਵੱਲੋਂ ਬੜੀ ਪ੍ਰਮੁੱਖਤਾ ਨਾਲ ਇਹ ਖਬਰ ਚਲਾਈ ਗਈ, ਜਿਹਦਾ ਕਿ ਵੀ ਅਸਰ ਹੋਇਆ। ਦੇਖ ਰਹੇ ਹੋ ਕਿ ਵੀ ਖਬਰ ਦਾ ਅਸਰ ਹੋਇਆ, SAMANA HULCHAL NEWS ਦੀ ਖਬਰ ਦਾ ਅਸਰ ਹੋਇਆ। ਤੇ ਜਦੋਂ ਕੱਲ੍ਹ ਇਹ ਖਬਰ ਚਲਾਈ ਗਈ ਸੀਗੀ ਤਾਂ ਆਖਰੀ ਗੱਡੀ ਇਨੋਵਾ ਗਿਰੀ ਸੀਗੀ ਕਿ ਵੀ ਇਹਦੇ ਵਿੱਚ ਪਾਈਪ ਲੀਕ ਸੀਗਾ। ਪਾਈਪ ਲੀਕ ਹੋਣ ਕਰਕੇ ਅੱਜ ਉਹਦੀ ਰਿਪੇਅਰ ਕੀਤੀ ਜਾ ਰਹੀ ਹੈ। ਪਾਣੀ ਜਿਹੜਾ ਲੀਕ ਸੀਗਾ ਉਹਦੇ ਕਰਕੇ ਹੀ ਖੱਡਾ ਭਰ ਜਾਂਦਾ ਸੀਗਾ, ਉਹ ਖੱਡਾ ਭਰ ਜਾਂਦਾ ਸੀ। ਤੇ ਅੱਜ ਉਸ ਦੇ ਵਿੱਚ ਖੱਡਾ ਬਹੁਤ ਵੱਡਾ ਸੀ। ਤੇ ਇੱਥੇ ਆਹ ਵੀ ਦੱਸਣਾ ਬਣਦਾ ਹੈ ਕਿ ਵੀ ਸਾਡੀਆਂ ਬਹੁਤ ਵੀਡੀਓ ਅਸੀਂ ਪ੍ਰਸ਼ਾਸਨ ਤੱਕ ਆਵਾਜ਼ ਪਹੁੰਚਾਈ ਹੈ, ਜਿਹੜੀ ਕਿ ਵੀ ਲੋਕ ਮਸਲੇ ਹੁੰਦੇ ਨੇ, ਉਹਨਾਂ ਮਸਲਿਆਂ ਦੀ ਜੇ ਗੱਲ ਕੀਤੀ ਜਾਵੇ ਹਰ ਵੀਡੀਓ ਤੇ ਸਾਡੀ ਤੇ ਅਸਰ ਹੋਇਆ। ਤੇ ਜਿਹਦੇ 'ਚ ਇੱਕ ਇਹ ਖਬਰ ਹੈ ਕਿ ਵੀ ਜਿਹੜੀ 2 ਦਿਨ ਪਹਿਲਾਂ ਚਲਾਈ ਸੀਗੀ, ਪਰ ਦੁਕਾਨਦਾਰ ਹੌਸਲਾ ਜ਼ਰੂਰ ਕੁਝ ਹਾਰ ਗਏ ਸੀਗੇ ਕਿ ਵੀ ਕੁਝ ਨਹੀਂ ਹੋਣਾ, ਐਦਾਂ ਹੀ ਗੱਡੀਆਂ ਗਿਰਦੀਆਂ ਰਹਿਣਗੀਆਂ। ਪਰ ਅਸੀਂ ਵੀ ਦਿਲਾਸਾ ਜ਼ਰੂਰ ਦਿੱਤਾ ਸੀ, ਆਸ਼ਵਾਸਨ ਦਿੱਤਾ ਸੀਗਾ ਕਿ ਸਾਨੂੰ ਤਕਰੀਬਨ 2-3 ਦਿਨ ਦਿਓ, 2-3 ਦਿਨ ਦੇ ਵਿੱਚ ਮਸਲਾ ਹੱਲ ਹੋਵੇਗਾ। ਉਹੀ ਗੱਲ ਹੋਈ, ਦੂਜੇ ਦਿਨ ਦੇ ਵਿੱਚ ਇਹ ਖਬਰ ਦਾ ਅਸਰ ਹੋਇਆ। ਤੇ ਇਸ ਗੱਡੇ ਜੇ ਖੱਡੇ ਦੀ ਗੱਲ ਕੀਤੀ ਜਾਵੇ, ਬਹੁਤ ਗੱਡੀਆਂ ਗਿਰੀਆਂ ਤੇ ਆਖਰੀ ਗੱਡੀ ਇਨੋਵਾ ਗੱਡੀ ਗਿਰੀ ਸੀ। ਬਹੁਤ ਬੁਰੀ ਕੰਡੀਸ਼ਨ ਸੀ ਗੱਡੀ ਦੀ, ਚਾਸੀ ਤੱਕ ਥੱਲੇ ਲੱਗਣ ਲੱਗ ਗਈ ਸੀਗੀ। ਤੇ ਜਿਹੜੀ ਚਾਸੀ ਥੱਲੇ ਲੱਗ ਗਈ ਸੀਗੀ ਤੇ ਜਿਹੜੇ ਮਾਰਕੀਟ ਦੇ ਦੁਕਾਨਦਾਰ ਨੇ, ਸਾਰਿਆਂ ਭਰਾਵਾਂ ਨੇ ਬਹੁਤ ਸਾਡੇ ਚੈਨਲ ਨੂੰ ਹੱਲਾਸ਼ੇਰੀ ਦਿੱਤੀ, SAMANA HULCHAL NEWS ਨੂੰ ਬਹੁਤ ਉਹਨਾਂ ਨੇ ਵਧੀਆ ਕਿਹਾ ਕਿ ਵੀ ਚਲੋ ਵਧੀਆ ਕਿ ਵੀ ਤੁਹਾਡੀ ਖਬਰ ਦਾ ਅਸਰ ਹੋਇਆ ਜਿਹੜੀ ਤੁਸੀਂ ਲਾਈ ਸੀਗੀ। ਤੇ ਇਸੇ ਕਰਕੇ ਹੀ ਅੱਜ ਇੱਥੇ ਇੱਕ ਵਾਰੀ ਦੁਬਾਰਾ ਫਿਰ ਆਉਣਾ ਪਿਆ ਕਿ ਵੀ ਜਿਹੜੀ ਸਾਡੀ ਖਬਰ ਦਾ ਅਸਰ ਹੋਇਆ, SAMANA HULCHAL NEWS ਦੀ ਖਬਰ ਦਾ ਅਸਰ ਹੋਇਆ। ਜਿਹੜਾ ਕਿ ਵੀ ਲੰਬਾ ਖੱਡਾ ਸੀ, ਦੇਖ ਸਕਦੇ ਹੋ 20 ਫੁੱਟ ਖੱਡਾ ਸੀ ਇਹ। ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਦੇ ਥੱਲੇ ਮਟੀਰੀਅਲ ਪਾ ਕੇ ਫਿਰ ਇਹਦੇ ਉੱਤੋਂ ਹੁਣ ਕੀ ਕਰਦੇ ਨੇ ਉਹਨਾਂ ਦੀ ਆਪਣੀ ਸੋਚ ਹੋਏਗੀ, ਕਿਸ ਤਰੀਕੇ ਨਾਲ ਇੰਟਰਲੋਕ ਲਾਉਂਦੇ ਨੇ ਜਾਂ ਜਿਸ ਤਰ੍ਹਾਂ ਵੀ ਬਣਾਉਂਦੇ ਨੇ। ਕਿ ਵੀ ਇਹ ਹੈ ਕਿ ਵੀ ਖੱਡਾ ਜ਼ਰੂਰ ਬੰਦ ਹੋ ਗਿਆ। ਇਹ ਹੈ ਕਿ ਵੀ SAMANA HULCHAL NEWS ਦੀ ਅਸਰ ਜਿਹੜਾ ਹੋਇਆ ਕਿ ਵੀ ਖੱਡਾ ਜ਼ਰੂਰ ਬੰਦ ਹੋ ਗਿਆ, ਹੁਣ ਗੱਡੀਆਂ ਇਹਦੇ ਵਿੱਚ ਫਸਣਗੀਆਂ ਜਾਂ ਗਿਰਨਗੀਆਂ ਨਹੀਂ। ਧੰਨਵਾਦ, ਬਣੇ ਰਹੋ SAMANA HULCHAL NEWS ਦੇ ਨਾਲ। ਸਾਡੀ ਖਬਰ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਇਹੀ ਮੋਟੀਵੇਸ਼ਨ ਹੁੰਦਾ ਸਾਨੂੰ ਜਿਹੜਾ ਮਿਲਦਾ। ਦੇਖ ਸਕਦੇ ਹੋ ਜਿਹੜਾ ਇਹ ਪਾਈਪ ਲੀਕ ਸੀਗਾ, ਭਰਾਵਾਂ ਵੱਲੋਂ ਉਸ ਨੂੰ ਕਲੈਂਪ ਲਾ ਕੇ ਉਹਦੀ ਰਿਪੇਅਰ ਕੀਤੀ ਜਾ ਰਹੀ ਹੈ, ਜਿਹੜਾ ਕਿ ਵੀ ਦੁਬਾਰਾ ਪਾਣੀ ਲੀਕ ਨਾ ਹੋਵੇ।
ਤੇ ਜਦੋਂ ਭਰਾਵਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਵੀ ਇਹਦੇ ਨਾਲ ਕੋਈ ਤਿੱਖੀ ਚੀਜ਼ ਲੱਗੀ ਆ ਪਾਈਪ ਤੇ, ਜਿਹਦੇ ਨਾਲ ਇਹ ਪਾਈਪ ਲੀਕ ਹੋਇਆ ਜਾਂ ਟੁੱਟਿਆ ਇਹ। ਕਿ ਵੀ ਚਲੋ ਜੋ ਵੀ ਹੈ ਕਿ ਵੀ ਜਿੰਨਾ ਚਿਰ ਇਹ ਖੱਡਾ ਰਿਹਾ, ਬਹੁਤ ਪਰੇਸ਼ਾਨੀ ਆਉਂਦੀ ਰਹੀ ਹੈ। ਤੇ ਦੁਕਾਨਦਾਰਾਂ ਨੇ, ਸਮੂਹ ਆਉਣ ਜਾਣ ਵਾਲੇ ਲੋਕਾਂ ਨੇ SAMANA HULCHAL NEWS ਦਾ ਧੰਨ ਕੀਤਾ ਕਿ ਤੁਹਾਡੀ ਖਬਰ ਦਾ ਜਿਹੜਾ ਅਸਰ ਹੋਇਆ। ਧੰਨਵਾਦ ਜੀ। ਤੇ ਤੁਹਾਡੇ ਵੀ ਕੋਈ ਮਸਲਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੇ ਉਸ ਮਸਲੇ ਦੀ ਆਵਾਜ਼ ਪ੍ਰਸ਼ਾਸਨ ਤੱਕ ਜ਼ਰੂਰ ਲੈ ਕੇ ਜਾਵਾਂਗੇ। ਧੰਨਵਾਦ ਜੀ SAMANA HULCHAL NEWS ਦੇਖ ਰਹੇ ਸਾਰੇ ਪਾਠਕਾਂ ਦਾ।